ਤੇ ਉਹ ਦੂਜੀਆਂ ਦਵਾਈਆਂ ਮਾਰਦੇ ਮਾਰਦੇ ਆ ਤੇ ਸਰ੍ਹੋਂ ਹੁੰਦੀ ਨਹੀਂ ਗੀ। ਦੋ ਕੋਹਲੂ ਹੁੰਦੇ ਸੀ, ਵਾਰੀ ਨਹੀਂ ਆਉਂਦੀ ਸੀ।
ਬਿਜਾਈ ਘਟਣ ਕਾਰਨ ਕੰਮ ਹੈ ਨਹੀਂ, ਖਰਚੇ ਜ਼ਿਆਦਾ ਪੈਂਦੇ ਜੀ।
ਪਿਛਲੇ ਸਮੇਂ ਦਰਮਿਆਨ ਜ਼ਿਲ੍ਹਾ ਮੋਗਾ ਵਿੱਚ ਸਰ੍ਹੋਂ ਦੀ ਕਾਸ਼ਤ ਘਟਣ ਦੇ ਨਾਲ ਜ਼ਿਲ੍ਹਾ ਦੇ ਵਿੱਚ ਸਰ੍ਹੋਂ ਦੇ ਤੇਲ ਕੱਢਣ ਵਾਲੇ ਕੋਲੂਆਂ ਮਾਲਕਾਂ ਦਾ ਧੰਦਾ ਵੀ ਲਗਭਗ ਖਤਮ ਹੋ ਚੱਲਿਆ ਏ। ਗੱਲ ਮੋਗਾ ਦੀ ਕਰੀਏ ਤਾਂ ਪੁਰਾਣੀ ਦਾਣਾ ਮੰਡੀ ਮੋਗਾ ਦੇ ਗੇਟ ਕਿਸੇ ਸਮੇਂ ਕੋਲੂਆਂ ਵਾਲੇ ਗੇਟ ਨਾਲ ਮਸ਼ਹੂਰ ਹੁੰਦਾ ਸੀ ਅਤੇ ਇਸ ਗੇਟ ਦੇ ਆਸ-ਪਾਸ ਪੰਜ ਤੋਂ ਲੈ ਕੇ ਛੇ ਕੋਲੂ ਲੱਗੇ ਹੁੰਦੇ ਸਨ। ਇਹਨਾਂ ਕੋਲੂਆਂ ਤੋਂ ਵੱਖੋ-ਵੱਖ ਪਿੰਡਾਂ ਤੋਂ ਆ ਕੇ ਲੋਕ ਸਰ੍ਹੋਂ ਦਾ ਤੇਲ ਕਢਵਾਉਂਦੇ ਅਤੇ ਰਿਪੀਟ ਕਢਵਾਉਂਦੇ ਸਨ। ਇੱਥੋਂ ਤੱਕ ਕਿ ਤੇਲ ਕਢਵਾਉਣ ਆਏ ਲੋਕਾਂ ਨੂੰ ਆਪਣੀ ਸਰ੍ਹੋਂ ਰੱਖ ਕੇ ਜਾਣਾ ਪੈਂਦਾ ਸੀ, ਪਰ ਕਈ ਵਾਰ ਵਾਰੀ ਵੀ ਨਹੀਂ ਆਉਂਦੀ। ਜ਼ਿਲ੍ਹੇ ਅੰਦਰ ਸਰ੍ਹੋਂ ਦੀ ਕਾਸ਼ਤ ਘਟਣ ਕਰਕੇ ਜ਼ਿਲ੍ਹੇ ਦੇ ਵਿੱਚ ਪੱਚੀ ਤੋਂ ਤੀਹ ਕੋਲੂ ਲਗਭਗ ਬੰਦ ਹੋ ਚੁੱਕੇ ਨੇ। ਇਸ ਮੌਕੇ ਕੋਲੂਆਂ ਤੋਂ ਤੇਲ ਕਢਵਾਉਣ ਆਏ ਬਜ਼ੁਰਗ ਭਾਨ ਸਿੰਘ ਨੇ ਕਿਹਾ ਹੈ ਕਿ ਅੱਜ ਪੰਜ ਤੋਂ ਸੱਤ ਸਾਲ ਪਹਿਲਾਂ ਕਿਸਾਨ ਆਪਣੀ ਕਣਕ ਵਿੱਚ ਸਰ੍ਹੋਂ ਦੀਆਂ ਉੱਲੀਆਂ ਲਗਾਇਆ ਕਰਦੇ ਸਨ, ਪਰ ਮਾੜੀਆਂ ਕੀਟਨਾਸ਼ਕ ਦਵਾਈਆਂ ਆਉਣ ਕਰਕੇ ਸਰ੍ਹੋਂ ਨੂੰ ਤੇਲ ਪੈਣ ਕਾਰਨ ਫਸਲ ਨੁਕਸਾਨੀ ਜਾਂਦੀ ਹੈ ਅਤੇ ਨਾਲ ਦੀ ਨਾਲ ਜੇਕਰ ਕਿਸਾਨ ਕਣਕ ਦੀ ਗੁੱਲੀ ਡੰਡੇ ਦੀ ਸਪਰੇਅ ਕਰਦਾ ਤਾਂ ਉਸ ਸਪਰੇਅ ਦਾ ਵੀ ਸਰ੍ਹੋਂ ਤੇ ਮਾੜਾ ਅਸਰ ਹੁੰਦਾ। ਉਧਰ ਖੇਤੀਬਾੜੀ ਵਿਭਾਗ ਦੇ ਮੁੱਖ ਅਫਸਰ ਪ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਪਿਛਲੇ ਕੁਝ ਸਾਲਾਂ ਦਰਮਿਆਨ ਜ਼ਿਲ੍ਹੇ ਅੰਦਰ ਸਰ੍ਹੋਂ ਦੀ ਕਾਸ਼ਤ ਕਾਫੀ ਘਟ ਗਈ ਹੈ, ਜਿਸ ਕਰਕੇ ਤੇਲ ਕਢਵਾਉਣ ਵਾਲੇ ਕੋਹਲੂ ਮਾਲਕਾਂ ਤੇ ਵੀ ਕਾਫੀ ਮਾੜਾ ਅਸਰ ਹੋਇਆ।
ਹਾਲਾਤ ਅੱਗੇ ਉਹ ਦੋ ਦੋ ਕੋਹਲੂ ਹੁੰਦੇ ਸੀ, ਵਾਰੀ ਨਹੀਂ ਆਉਂਦੀ ਸੀ। ਹੁਣ ਕੋਹਲੂ ਹੈ, ਇੱਕ ਕੋਹਲੂ ਉੱਥੇ ਨਾ ਭੈਣ ਵੀ ਆਉਂਦੀ ਬਾਹਰ ਵੀ ਵਿਹਲਾ ਖੜਾ ਹੋਵੇ ਨਾ।
ਕੀ ਕਾਰਨ ਕੀ ਹੈ ਵਿਹਲੇ ਖੜੇ ਕਰਨ?
ਕਾਰਨ ਇਹ ਗੱਲ ਆ ਵੀ ਹੁਣ ਅੱਗੇ ਲੋਕੀ ਓਲੀਆਂ ਕ- ਕੱਢਦੇ ਸੀ ਵਿੱਚ ਸਰਮਾਂ 'ਚ, ਤੇ ਗੁੱਲੀ ਡੰਡੇ ਵਾਲਿਆਂ ਹੁਣ ਨਹੀਂ ਮਰਦਾ, ਤੇ ਉਹ ਦੂਜੀਆਂ ਦਵਾਈਆਂ ਮਾਰਦੇ ਮਾਰਦੇ ਆ ਤੇ ਸਰ੍ਹੋਂ ਹੁੰਦੀ ਨਹੀਂ ਗੀ। ਹੁਣ ਲੋਕਾਂ ਦਾ ਮਾੜਾ ਮੋਟਾ ਮਾਹੌਲ ਪਿਆ ਬਈ ਅੱਡ ਲੱਗੇ ਬੀਜਣ ਲੱਗੇ ਆ ਇਹਦੇ।
ਬਾਪੂ ਜੀ, ਪਹਿਲਾਂ ਤਾਂ ਕਾਫੀ ਜਿਹੜੇ ਕੋਹਲੂ ਸੀ ਕਈ ਪਿੰਡਾਂ 'ਚ ਵੀ ਹੁੰਦੇ ਸੀ, ਪਰ ਅੱਜ
ਹਾਂ, ਪਿੰਡਾਂ 'ਚ, ਇਹ ਸ਼ਹਿਰ 'ਚ ਇੱਥੇ ਵੀ ਦੋ ਕੋਹਲੂ ਸੀ, ਵਾਰੀ ਨਹੀਂ ਆਉਂਦੀ ਸੀ। ਕਈਆਂ ਨੇ ਜਿਹੜੀ ਆਖਣਾ ਵੀ ਕਹਿਣਾ ਵੀ ਰਾਤ ਨੂੰ ਕ- ਕੱਢਾਂਗੇ ਅਸੀਂ, ਇੰਨਾ ਰਸ ਪੈਂਦਾ ਸੀ।
ਜਿਹੜੇ ਆਪਾਂ ਮੁੱਲ ਦੇ ਤੇਲ ਲੈਂਦੇ ਤੇ ਆ ਘਰ ਦੇ ਤੇਲ 'ਚ ਕੋਈ ਫਰਕ ਵੀ ਹੁੰਦਾ ਜੀ?
ਹਾਂਜੀ ਹਾਂ, ਹੁਣ ਆਪ ਦਾ ਸਵਾਰ ਕੇ ਲਿਆ ਕੇ ਆਈਦੀ ਆ, ਸੁਕਾ ਕੇ ਲਿਆਈਦੀ ਆ, ਕਰੀਦਾ ਸੌ ਕ- ਟੱਕਰਾਂ ਮਾਰਨੀਆਂ ਪੈਂਦੀਆਂ।
ਲੱਗਦਾ ਬਈ ਜਿਹੜੇ ਕੋਹਲੂ ਅਹ ਸਰ੍ਹੋਂ ਦੀ ਬਿਜਾਈ ਘੱਟ ਹੋਣ ਨਾਲ ਤੇਲ ਵੀ ਮਹਿੰਗੇ ਹੋਏ ਆ।
ਮਹਿੰਗੇ ਤਾਂਹੀਏ ਮਹਿੰਗੇ, ਹੁਣ ਕੋਈ ਕੋਈ ਵਾਹ ਹੀ ਨਹੀਂ ਗਏ ਆਖੀਏ ਲੈਣ ਦੀ।
ਸਰ੍ਹੋਂ ਨਹੀਂ, ਬਿਜਾਈ ਘਟ ਗਈ ਜੀ। ਬਿਜਾਈ ਘਟਣ ਕਾਰਨ ਕੰਮ ਹੈ ਨਹੀਂ, ਖਰਚੇ ਜ਼ਿਆਦਾ ਪੈਂਦੇ ਜੀ, ਬੰਦ ਹੋ ਗਏ ਜੀ।
ਜਿਵੇਂ ਕੋਹਲੂਆਂ ਦੇ ਘਟਣ ਦੇ ਨਾਲ ਤੇਲ ਤੇ ਵੀ ਮਹਿੰਗਾਈ 'ਚ ਫਰਕ ਪੈ ਗਿਆ।
ਜਦੋਂ ਬਿਜਾਈ ਨਹੀਂ ਹੋਣੀ ਤਾਂ ਮਹਿੰਗਾਈ ਤਾਂ ਆਉਣੀ ਹੈ ਜੀ। ਜਦੋਂ ਸਰ੍ਹੋਂ ਦੀ ਬਿਜਾਈ ਨਹੀਂ ਹੋਣੀ।
ਕਾਫੀ ਘਟੇ ਆ ਜੀ ਕੋਹਲੂ।
ਹਾਂਜੀ, ਬਹੁਤ ਘੱਟ ਗਿਆ ਜੀ।
ਇੱਕ ਚਿੰਤਾ ਦਾ ਵਿਸ਼ਾ ਹੈ। ਵੀਹ ਪੱਚੀ ਕੋਹਲੂ ਨੇ ਜਿਹੜੇ ਮੋਗਾ ਦੇ ਵਿੱਚ ਸੁਣਨ ਵਿੱਚ ਆਇਆ ਵੀ ਚੱਲਦੇ ਹੁੰਦੇ ਸੀਗੇ। ਉਸ ਟਾਈਮ ਦੇ ਵਿੱਚ ਜ਼ਿਮੀਂਦਾਰ ਕੀ ਕਰਦੇ ਹੁੰਦੇ ਸੀਗੇ? ਆਪਣੀ ਸਰ੍ਹੋਂ ਦਾ ਤੇਲ ਕਢਾ ਕੇ ਸਾਲਾ ਸਾਲ ਵਰਤਦੇ ਸੀਗੇ ਅਤੇ ਉਹ ਜਿਹੜੀ ਖਲ ਨਿਕਲਦੀ ਸੀ ਸੀਗੀ ਉਹ ਵੀ ਡੰਗਰਾਂ ਨੂੰ ਪਾਈ ਜਾਂਦੀ ਸੀਗੀ, ਪਸ਼ੂ ਨੂੰ ਪਾਉਂਦੇ ਸੀਗੇ, ਜਿਹੜੀ ਕਿ ਬਹੁਤ ਗੁਣਕਾਰੀ ਹੁੰਦੀ ਹੁੰਦੀ ਸੀਗੀ ਉਹਨਾਂ ਵਾਸਤੇ। ਪਰ ਅੱਜ ਕੀ ਹੈ ਵੀ ਜ਼ਿਮੀਂਦਾਰ ਨੂੰ ਮਜਬੂਰਨ ਜਿਹੜਾ ਦੋ ਢਾਈ ਸੌ ਰੁਪਏ ਲੀਟਰ ਤੇਲ ਆ, ਜਿਹੜਾ ਕਿ ਮਲਟੀਨੈਸ਼ਨਲ ਕੰਪਨੀਆਂ ਦਾ, ਉਹਦੇ 'ਤੇ ਨਿਰਭਰ ਹੋਣ ਹੋਣਾ ਪੈ ਰਿਹਾ ਵਾ। ਜਦ ਕਿ ਜ਼ਿਮੀਂਦਾਰ ਨੂੰ ਇਹ ਚਾਹੀਦਾ ਵੀ ਉਹ ਇਸ ਫਸਲ ਥੱਲੇ ਵੱਧ ਤੋਂ ਵੱਧ ਤੋਂ ਵੱਧ ਏਰੀਆ ਲੈ ਕੇ ਆਵੇ, ਕਿਉਂਕਿ ਅੱਜ ਕੱਲ੍ਹ ਇਹਦਾ ਰੇਟ ਵੀ ਕਾਫੀ ਮਿਲ ਰਿਹਾ, ਅੱਠ ਹਜ਼ਾਰ ਰੁਪਏ ਕੁਇੰਟਲ ਮਿਲ ਰਿਹਾ ਔਰ ਦਸ ਕੁਇੰਟਲ ਤੱਕ ਕੋਈ ਸਰ੍ਹੋਂ ਨਿਕਲ ਰਹੀ ਹੈ ਕਿੱਲੇ ਦੀ, ਅਤੇ ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੋਊਗਾ। ਅਤੇ ਆਉਣ ਵਾਲੇ ਜਿਹੜੇ ਪਿਛਲੇ ਸਮੇਂ ਅਸੀਂ ਕੋਹਲੂ ਉਹ ਤੇ ਆਪਣੇ ਘਰ ਵਾਸਤੇ ਤੇਲ ਵਰਤਦੇ ਸੀ, ਦੇਸੀ ਖਲ ਆ ਜਿਹੜੀ ਉਹ ਡੰਗਰਾਂ ਨੂੰ ਪਾਉਂਦੇ ਸੀਗੇ, ਉਹ ਪਿਛਲਾ ਸਾਡਾ ਸਮਾਂ ਸਾਡਾ ਉਹ ਉਹ ਵਾਪਸ ਆ ਸਕਦਾ ਜੇ ਅਸੀਂ ਥੋੜ੍ਹਾ ਜਿਹਾ ਤਰੱਦਦ ਕਰੀਏ। ਅਸੀਂ ਖੇਤੀ ਵਿਭਾਗ ਇਸ ਇਸ ਕੰਮ ਵਾਸਤੇ ਸਿਰ ਤੋੜ ਯਤਨ ਕਰ ਰਿਹਾ ਵੀ ਸਰ੍ਹੋਂ ਥੱਲੇ ਤੇਲ ਬੀਜ ਫਸਲਾਂ ਥੱਲੇ ਵੱਧ ਤੋਂ ਵੱਧ ਏਰੀਆ ਲਿਆਂਦਾ ਜਾ ਸਕੇ, ਜਿਹਦੇ ਨਾਲ ਘੱਟੋ ਘੱਟ ਜ਼ਿਮੀਂਦਾਰ ਨੂੰ ਆਪਣਾ ਸਾਨੂੰ ਤੇਲ ਤਾਂ ਸ਼ੁੱਧ ਮਿਲ ਸਕੇ ਜਿਹੜਾ ਅਸੀਂ ਰੋਜ਼ਾਨਾ ਘਰ ਵਿੱਚ ਵਰਤ ਸਕੀਏ। ਇਹਦੇ ਨਾਲ ਜ਼ਿਮੀਂਦਾਰ ਦੀ ਫ ਉਪਜ ਉਹਦੇ ਵਿੱਚ ਆਪਣੇ ਆਮਦਨ ਵਿੱਚ ਵੀ ਚੋਖਾ ਵਾਧਾ ਹੋਵੇਗਾ।
S M Z Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।